ਕਰਤਾ ਜੀ। ਤੇ ਤੁਸੀਂ ਜੁੜ ਚੁੱਕੇ India Crime News channel ਦੇ ਨਾਲ। ਅਸੀਂ ਪਹੁੰਚੇ ਅੱਜ ਪਿੰਡ ਫੈਸਲਾਬਾਦ, ਜਿੱਥੇ ਕੁਝ ਬਾਬਾ ਜੀ ਸਾਡੇ ਨਾਲ ਮੌਜੂਦ ਨੇ ਜੋ ਸ਼ੂਗਰ ਦੀ ਦਵਾਈ ਦਿੰਦੇ ਨੇ। ਆਓ ਉਹਨਾਂ ਨੂੰ ਪੁੱਛਦੇ ਹਾਂ ਇਹ ਕਿਹੜੀ ਜਗ੍ਹਾ ਵਾ ਤੇ ਕਾਹਦੀ ਕਾਹਦੀ ਦਵਾਈ ਦਿੰਦੇ ਨੇ। ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਆਓ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸ਼ੂਗਰ ਦੀ ਦਵਾਈ ਸੰਗਤਾਂ ਨੂੰ ਬਿਲਕੁਲ ਫਰੀ ਦਿੱਤੀ ਜਾਂਦੀ ਆ, ਇਸ ਵਿੱਚ ਕੁੱਲ ਮਿਲਾ ਕੇ 22 ਚੀਜ਼ਾਂ ਪਾਈਆਂ ਹਨ। ਜੋ ਸੰਗਤਾਂ ਪਹੁੰਚ ਰਹੀਆਂ ਹਨ, ਉਹਨਾਂ ਨੂੰ ਅਰਮਾਨ ਸਤਿਗੁਰ ਦੀ ਕਿਰਪਾ ਦੇ ਨਾਲ ਆ ਰਿਹਾ। ਤੇ ਇਹ ਪਿੰਡ ਸੈਫਲਾਬਾਦ ਹੈ, ਜ਼ਿਲ੍ਹਾ ਕਪੂਰਥਲਾ, ਸ੍ਰੀ ਗੋਇੰਦਵਾਲ ਸਾਹਿਬ ਰੋਡ ਦੇ ਉੱਪਰ ਉੱਚਾ ਅੱਡਾ ਆਉਂਦਾ। ਉੱਚੇ ਅੱਡੇ ਤੋਂ ਉੱਤਰ ਕੇ ਪਿੰਡ ਸੈਫਲਾਬਾਦ, ਗੁਰਦੁਆਰਾ ਗੁਰਸਾ ਸਾਹਿਬ, ਪਾਤਸ਼ਾਹੀ ਛੇਵੀਂ ਹੈ।
ਤੇ ਬਾਬਾ ਜੀ, ਇਹ ਤੁਸੀਂ ਹੋਰ ਦੱਸੋ ਵੀ ਇਹ ਤੁਸੀਂ ਕਾਹਦੀ ਕਾਹਦੀ ਹੋਰ ਦਵਾਈ ਦਿੰਦੇ ਜੇ ਤੇ ਸੰਗਤਾਂ ਨੂੰ ਕਾਹਦਾ ਕਾਹਦਾ ਲਾਭ ਮਿਲ ਸਕਦਾ ਜੀ?
ਇਹ ਜੋ ਦਵਾਈ ਬਣਾਈ ਆ, ਤੁਹਾਨੂੰ ਦੱਸਿਆ ਵੀ ਇਹਦੇ ਵਿੱਚ 22 23 ਚੀਜ਼ਾਂ ਮਿਲਾ ਕੇ ਬਣਾਈ ਆ। ਇਹਦੇ ਨਾਲ ਪੰਜ ਛੇ ਬਿਮਾਰੀਆਂ ਸਤਿਗੁਰ ਦੀ ਕਿਰਪਾ ਦੇ ਨਾਲ, ਸਤਿਗੁਰ ਦੀ ਰਹਿਮਤ ਹੁੰਦੀ ਆ, ਪੰਜ ਛੇ ਬਿਮਾਰੀਆਂ ਦੂਰ ਹੁੰਦੀਆਂ ਹਨ, ਜਿਸ ਤਰ੍ਹਾਂ ਸਰਵਾਈਕਲ, ਯੂਰਿਕ ਐਸਿਡ, ਪੇਟ ਦੀ ਗੈਸ, ਕਬਜ਼, ਆਹ ਜਿਹੜੀਆਂ ਗੰਢਾਂ, ਸਰਵਾਈਕਲ ਜਿਹਨੂੰ ਆਖ ਦਿੰਦੇ ਆ, ਇਹ ਸਾਰੀਆਂ ਬਿਮਾਰੀਆਂ ਇਹਦੇ ਨਾਲ ਦੂਰ ਹੁੰਦੀਆਂ ਜੀ। ਸ਼ੂਗਰ ਤੇ ਵੀ ਫਰਕ ਪੈਂਦਾ ਮਹਾਰਾਜ ਦੀ ਕਿਰਪਾ ਦੇ ਨਾਲ।
ਤੇ ਇਹ ਬਾਬਾ ਜੀ, ਜਿਹੜੀ ਤੁਸੀਂ ਦਵਾਈ ਦਿੰਦੇ ਜੇ, ਇਹ ਦਵਾਈ ਯਾਨੀ ਕਿ ਹਰ ਹਫਤੇ ਮਿਲਦੀ ਆ, ਕੋਈ ਛੁੱਟੀ ਨਹੀਂ ਜੀ ਇਹਨਾਂ ਦੀ?
ਕੋਈ ਛੁੱਟੀ ਨਹੀਂ ਗੀ, ਰੋਜ਼ ਹੀ ਦਵਾਈ ਗੁਰੂ ਘਰੋਂ ਮਿਲਦੀ ਆ ਜੀ। ਪਿੰਡ ਸੈਫਲਾਬਾਦ ਆ, ਗੁਰਦੁਆਰਾ ਗੁਰਸਾ ਸਾਹਿਬ, ਪਾਤਸ਼ਾਹੀ ਛੇਵੀਂ ਆ। ਤੇ ਦਾਸ ਦਾ ਨੰਬਰ ਹੈਗਾ 98725 49543, 98725 49543। ਜੇ ਕਿਸੇ ਨੇ ਕੋਈ ਸਾਂਝ ਪਾਉਣੀ ਹੋਵੇ, ਕੋਈ ਗੱਲਬਾਤ ਕਰਨੀ ਹੋਵੇ ਤੇ ਦਾਸ ਦੇ ਨੰਬਰ ਦੇ ਨਾਲ ਕਰ ਸਕਦਾ ਹੈ।
ਇਹ ਜਿਹੜਾ ਬਾਬਾ ਜੀ ਤੁਸੀਂ ਨੰਬਰ ਦੱਸਿਆ ਆਪਣਾ ਬੋਲ ਕੇ, ਇਹ ਤੁਹਾਡਾ ਹਰ ਵਕਤ 24 ਘੰਟੇ ਮੌਜੂਦ ਰਹਿੰਦਾ ਜੀ?
24 ਘੰਟੇ WhatsApp ਵੀ ਇਹ 'ਤੇ ਚੱਲਦਾ, ਜਦੋਂ ਮਰਜ਼ੀ ਕੋਈ ਕਾਲ ਕਰੇ, ਉਸੇ ਵੇਲੇ ਫੋਨ ਅਸੀਂ ਚੁੱਕਦੇ ਹਾਂ ਜੀ ਸੰਗਤ ਦਾ, ਜਦੋਂ ਕੋਈ ਮਰਜ਼ੀ ਕਾਲ ਕਰੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਪਾਊਡਰਾਂ ਨੂੰ ਪੀਣੀ ਜੋ ਨਿੰਬੂ ਜੋ ਤੁੰਮੇ ਨਾਲ ਨਾਲ ਜੀ ਬਣੀ ਚਲੋ ਨਾਲ ਨਾਲ। ਆਹ ਗੁਰਦੁਆਰੇ ਦੀ ਫੋਟੋ ਵੀ ਆਊ। ਹਾਂ। ਉਹ ਮੂਹਰੇ ਪਏ ਸੀ।
ਲਓ ਜੀ ਸੰਗਤ ਜੀ, ਇਹ ਜਿਹੜੀ ਦਵਾਈ ਤਿਆਰ ਹੋ ਰਹੀ ਹੈ ਸ਼ੂਗਰ ਦੀ, ਤੁਸੀਂ ਦੇਖ ਸਕਦੇ ਜੇ ਬਾਬਾ ਜੀ ਆਪਣੀ ਤਨ ਮਨ ਨਾਲ ਸੇਵਾ ਕਰਦੇ ਨੇ, ਜੋ ਸੰਗਤਾਂ ਵਾਸਤੇ ਸ਼ੂਗਰ ਦੀ ਦਵਾਈ ਤਿਆਰ ਕਰ ਰਹੇ ਨੇ। ਸੋ ਤੁਸੀਂ ਦੇਖ ਰਹੇ ਹੋ ਕਰੇਲੇ,
ਕਰੇਲਾ ਜੋ ਨਿੰਬੂ ਹੋਰ
ਨਿੰਬੂ ਹੈ ਜੀ। ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ। ਵਿੱਚ ਜਵੈਣ, ਸੌਂਫ।
ਤੁਸੀਂ ਪੁੱਛਿਓ ਜੀ, ਫਿਰ ਤੁਹਾਨੂੰ ਦੱਸ ਦਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਬਾਬਾ ਜੀ, ਕਿੱਥੋਂ ਆਏ ਤੁਸੀਂ?
ਅਸੀਂ ਸ਼ਾਹਜਹਾਨਪੁਰ ਯੂਪੀ ਤੋਂ ਆਏ ਹਾਂ ਜੀ।
ਇੱਥੇ ਕਿੱਥੇ ਕੀ ਕਰਨ ਆਏ ਜੇ?
ਅਸੀਂ ਵੀਰ ਜੀ ਦਵਾਈ ਲੈਣੀ, ਸ਼ੂਗਰ ਲੈਣ ਵਾਸਤੇ। ਸ਼ੂਗਰ ਵੱਧਦੀ ਮੇਰੀ ਕਮ ਸੇ ਕਮ 3, 8, 10 ਸਾਲ ਹੋ ਗਏ, 12 ਸਾਲ ਦੇ ਕਰੀਬ ਹੋ ਗਏ ਨੇ ਜੀ।
ਹੁਣ ਕਿੰਨਾ ਫਰਕ ਜੇ ਤੁਹਾਨੂੰ?
ਹਾਂਜੀ, ਫਾਇਦਾ ਜੀ।
ਕਿੰਨਾ ਜੀ?
ਹੁਣ ਇਸ ਟਾਈਮ ਗੋਲੀ ਖਾ ਕੇ ਤੇ 200 ਰਹਿੰਦੀ, 208 ਇਸ ਤਰ੍ਹਾਂ ਹੁੰਦੀ ਸੀ।
ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਦਵਾਈ ਖਾਂਦਿਆਂ ਨੂੰ?
ਦਵਾਈ ਜੀ ਮੈਂ ਲੈਣ ਆਇਆ ਪਹਿਲੀ ਵਾਰ ਹੁਣ ਜੀ। ਹਾਂਜੀ, ਪਹਿਲੀ ਵਾਰ ਆਇਆ ਹੁਣ ਲੈਣ ਜੀ।
ਸੋ ਸਾਡੇ ਨਾਲ ਬਾਬਾ ਜੀ ਨੂੰ ਮੌਜੂਦ ਨੇ, ਬਾਬਾ ਜੀ ਨਾਲ ਗੱਲ ਕਰਦੇ ਹਾਂ ਕਿ ਹੁਣ ਤੱਕ ਉਹ ਕਿੰਨੀ ਦਵਾਈ ਕੁਆਂਟੀਟੀ ਵਿੱਚ ਵੰਡ ਚੁੱਕੇ ਨੇ ਸੰਗਤ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਸੰਗਤਾਂ ਨੂੰ ਦਵਾਈ ਦਿੱਤੀ ਆ, ਇਹ ਸਾਡੀ 25 ਦਿਨਾਂ ਦੇ ਵਿੱਚ 2 ਕੁਆਂਟਲ ਦਵਾਈ ਲੱਗ ਚੁੱਕੀ ਆ ਤੇ 3 ਕੁਆਂਟਲ ਹੁਣ ਫੇਰ ਅਸੀਂ ਪਿਆਈ ਆ, ਬਣਾਈ ਦਵਾਈ, ਤੇ ਇਹ ਸੰਗਤਾਂ ਨੂੰ ਦਿੱਤੀ ਜਾ ਰਹੀ ਆ। ਤੇ ਜਿਹੜੀ ਹੁਣ ਬਣਾਈ ਦਵਾਈ ਸੰਤਾਂ ਮਹਾਂਪੁਰਸ਼ਾਂ ਦੇ ਉਦਮ ਸਦਕਾ ਇਹ ਤੇ ਬਹੁਤ ਵੱਡੇ ਪੱਧਰ 'ਤੇ ਆ। ਇਹ ਹੁਣ ਅਸੀਂ ਰਾਜਸਥਾਨ ਦੇ ਵਿੱਚੋਂ 22 ਕੁਆਂਟਲ ਤੁੰਮੇ ਲਿਆ ਕੇ ਤੇ ਤਿਆਰ ਕਰਨ ਦੇ ਆ, ਤੇ ਜੋ ਸੰਗਤਾਂ ਨੂੰ ਬਿਲਕੁਲ ਫਰੀ ਦੇਣੀ ਆ ਤੇ ਦਿੱਤੀ ਜਾਂਦੀ ਆ ਫਰੀ, ਇਹਦਾ ਕੋਈ ਪੈਸਾ ਨਹੀਂ ਲਿਆ ਜਾਂਦਾ ਜੀ।
ਠੀਕ ਹੈ ਬਾਬਾ। ਸੋ ਦੂਰ ਦੁਰਾਡੇ ਤੋਂ ਜਿਹੜੀਆਂ ਸੰਗਤਾਂ ਆਉਂਦੀਆਂ ਨੇ, ਉਹਨਾਂ ਵਾਸਤੇ ਲੰਗਰ ਦਾ ਖਾਸ ਪ੍ਰਬੰਧ ਆ ਗੁਰਦੁਆਰਾ ਸਾਹਿਬ ਵਿੱਚ।
ਸਾਦਾ ਵਾਹਿਗੁਰੂ ਜੀ। ਦੋ ਦੇ ਦਈਏ ਵਾਹਿਗੁਰੂ।
India Crime News, जुल्म के खिलाफ जंग। आप देख रहे हैं India Crime News.